ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਭੈਣ ਭਰਾ ਦੀਆਂ ਬੋਲੀਆਂ ਸੁਣਾਉਣੀ ਆਂ ਤੇ ਮੈਨੂੰ ਆਸ ਹੈ ਤੁਹਾਨੂੰ ਪਸੰਦ ਆਉਣਗੀਆਂ। ਪਸੰਦ ਆਈਆਂ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀਆਂ ਜੀਆਂ ਵੀਰ ਵਾਸਤੇ ਬੋਲੀਆਂ। ਚਾਵਾਂ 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 ਘੱਗਰਿਆ ਟੂਲ ਦਿਆ, ਤੈਨੂੰ ਠੋਕਰ ਮਾਰ ਹੰਢਾਵਾਂ। ਗੜਬਿਆ ਚਾਂਦੀ ਦਿਆ, ਤੈਨੂੰ ਧਾਰ ਕੱਢਣ ਨੂੰ ਲਾਵਾਂ। ਸੱਸ ਦਾ ਤੰਦੂਰ ਤਪਦਾ, ਸੱਸ ਦਾ ਤੰਦੂਰ ਤਪਦਾ, ਨੀ ਮੈਂ ਹੱਡੀਆਂ ਦਾ ਬਾਲਣ ਪਾਵਾਂ। ਵੀਰ ਦੇ ਪਰੌਂਠਿਆਂ ਨੂੰ ਖੰਡ ਦਾ ਪੜੇਥਣ ਲਾਵਾਂ, ਵੀਰ ਦੇ ਪਰੌਂਠਿਆਂ ਨੂੰ ਖੰਡ ਦਾ ਪੜੇਥਣ ਲਾਵਾਂ, ਵੀਰ ਦੇ ਪਰੌਂਠਿਆਂ ਨੂੰ ਖੰਡ ਦਾ ਪੜੇਥਣ ਲਾਵਾਂ, ਵੀਰ ਦੇ ਪਰੌਂਠਿਆਂ ਨੂੰ। ਜਿਹੜੇ ਰਾਹੀਂ ਵੀਰ ਲੰਘ ਗਿਆ, ਗਲੀਆਂ ਦਾ ਰੇਤਾ ਖੰਡ ਬਣ ਗਿਆ। ਵੀਰ ਮੇਰੇ ਦੇ ਚਰਚੇ ਕਰ ਕਰ ਛਿੜ ਗਏ ਹਾਣ ਦਿਓ, ਨੀ ਓਨੀ ਰਾਹੀਂ, ਓਨੀ ਰਾਹੀਂ ਫੁੱਲ ਗੁਲਾਬੀ ਖਿੜ ਗਏ ਹਾਣ ਦਿਓ, ਨੀ ਓਨੀ ਰਾਹੀਂ, ਓਨੀ ਰਾਹੀਂ ਫੁੱਲ ਗੁਲਾਬੀ ਖਿੜ ਗਏ ਹਾਣ ਦਿਓ, ਨੀ ਓਨੀ ਰਾਹੀਂ ਫੁੱਲ ਗੁਲਾਬੀ ਖਿੜ ਗਏ ਹਾਣ ਦਿਓ, ਨੀ ਓਨੀ ਰਾਹੀਂ। ਰਾਇਆ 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 ਚੁਬਾਰੇ ਵਿੱਚ ਮੈਂ ਕੱਤਦੀ, ਕਿਸੇ ਜੁਗਤੀ ਨੇ ਰੋੜ ਚਲਾਇਆ। ਹਾਏ ਵੇ ਤੂੰ ਮਰੇ ਜੁਗਤੀ, ਮੇਰੇ ਵਾਲੇ 'ਚ ਵਿੰਗ ਕਿਉਂ ਪਾਇਆ? ਨੀ ਘਰੇ ਗਈ ਨੂੰ ਪਤਾ ਲੱਗਿਆ, ਮਿੰਨੀ ਸੱਸ ਨੇ ਤੀਰ ਚਲਾਇਆ। ਪਹੁੰਚੀ ਵੀਰੇ ਦੀ ਘੜ ਸੁਨਿਆਰਾ ਲਿਆਇਆ, ਪਹੁੰਚੀ ਵੀਰੇ ਦੀ ਘੜ ਸੁਨਿਆਰਾ ਲਿਆਇਆ, ਪਹੁੰਚੀ ਵੀਰੇ ਦੀ ਘੜ ਸੁਨਿਆਰਾ ਲਿਆਇਆ, ਪਹੁੰਚੀ ਵੀਰੇ ਦੀ। ਤੇਰਾ ਸੋਨੇ ਦੀ ਜੰਜੀਰੀ ਵਾਲਾ ਕੁੜਤਾ, ਕਿਹੜੀ ਕੀਲੀ ਟੰਗਾਂ ਵੀਰ ਨਾ। ਤੇਰਾ ਸੋਨੇ ਦੀ ਜੰਜੀਰੀ ਵਾਲਾ ਕੁੜਤਾ, ਕਿਹੜੀ ਕੀਲੀ ਟੰਗਾਂ ਵੀਰ ਨਾ। ਨੀ ਮੈਂ ਚੰਦ ਨਾਲੋਂ ਚੀਰ ਚੁਰਾਇਆ, ਵੇ ਵੀਰ ਮੇਰਾ ਕੌਣ ਨਿੰਦ ਦੂ। ਨੀ ਮੈਂ ਚੰਦ ਨਾਲੋਂ ਚੀਰ ਚੁਰਾਇਆ, ਵੀਰ ਮੇਰਾ ਕੌਣ ਨਿੰਦ ਦੂ। ਮੈਂ ਤਾਂ ਨਿੰਦ ਨੀ ਸਿੱਟਾਂ ਜੱਗ ਸਾਰਾ, ਜਿਹਨੇ ਮੇਰਾ ਵੀਰ ਨਿੰਦਿਆ। ਮੈਂ ਤਾਂ ਨਿੰਦ ਨੀ ਸਿੱਟਾਂ ਜੱਗ ਸਾਰਾ, ਜਿਹਨੇ ਮੇਰਾ ਵੀਰ ਨਿੰਦਿਆ। ਦੋ ਪੱਗਾਂ ਮੇਰੀ ਜਿੰਦ ਨੇ, ਇੱਕ ਤੇਰੀ ਵੇ ਦੂਜੀ ਐ ਵੀਰਾ ਬਾਪੂ ਦੀ। ਦੋ ਪੱਗਾਂ ਮੇਰੀ ਜਿੰਦ ਨੇ, ਇੱਕ ਤੇਰੀ ਐ ਦੂਜੀ ਵੇ ਵੀਰਾ ਬਾਪੂ ਦੀ। ਦੋ ਪੱਗਾਂ ਮੇਰੀ ਜਿੰਦ ਨੇ। ਤੂੰ ਤਾਂ ਵੀਰ ਨਾ ਰੁੱਸ ਕੇ ਬਹਿ ਗਿਆ, ਕੌਣ ਲਿਆਊ ਮੈਨੂੰ ਵੇ ਘਰ ਸਹੁਰਿਆਂ ਦੇ। ਯਾਦ ਕਰੂੰਗੀ ਤੈਨੂੰ ਵੇ ਘਰ ਸਹੁਰਿਆਂ ਦੇ, ਯਾਦ ਕਰੂੰਗੀ ਤੈਨੂੰ ਵੇ ਘਰ ਸਹੁਰਿਆਂ ਦੇ, ਯਾਦ ਕਰੂੰਗੀ ਤੈਨੂੰ ਵੇ ਘਰ ਸਹੁਰਿਆਂ ਦੇ।
ਤਲੀ ਤੇ ਨਾ ਰੱਖੀਂ ਕੁਝ, ਦੇਵੀਂ ਨਾ ਸੰਧਾਰਾ ਵੇ, ਮੈਂ ਤਾਂ ਤੇਰੀ ਮੰਗਦੀ ਆਂ ਸੁੱਖ ਵੀਰਨਾ ਵੇ, ਕਦੇ ਮੋੜੀਂ ਨਾ ਭੈਣ ਤੋਂ ਮੁੱਖ ਵੀਰਨਾ ਵੇ, ਕਦੇ ਮੋੜੀਂ ਨਾ ਭੈਣ ਤੋਂ ਮੁੱਖ ਵੀਰਨਾ ਵੇ, ਕਦੇ ਮੋੜੀਂ ਨਾ ਭੈਣ ਤੋਂ ਮੁੱਖ ਵੀਰਨਾ। ਉੱਡਦਾ ਉੱਡਦਾ ਜਾਈਂ ਵੇ ਕਾਵਾਂ, ਸਿੱਧਾ ਪੇਕਿਆਂ ਮੇਰਿਆਂ ਦੇ ਘਰ ਜਾਈਂ ਵੇ, ਹੋਰ ਤਾਂ ਭਾਵੇਂ ਲੱਖ ਵਸਦੇ ਨੇ, ਵੇ ਹੋਰ ਤਾਂ ਭਾਵੇਂ ਲੱਖ ਵਸਦੇ, ਸਿੱਧਾ ਜਾ ਕੇ ਮਿਲੀਂ ਮੇਰੀ ਮਾਈ ਵੇ, ਪੁੱਛੀਂ ਵੀਰ ਕਦੋਂ ਆਊਗਾ, ਨੀ ਇਹ ਬੜੀਆਂ ਤਰੀਕਾਂ ਲੰਘੀਆਂ, ਪੁੱਛੀਂ ਵੀਰ ਕਦੋਂ ਆਊਗਾ, ਨੀ ਇਹ ਬੜੀਆਂ ਤਰੀਕਾਂ ਲੰਘੀਆਂ, ਪੁੱਛੀਂ ਵੀਰ ਕਦੋਂ ਆਊਗਾ। ਵੀਰਾ ਭੁੱਲ ਕੇ ਗੁੱਸਾ ਨਾ ਹੋਈਂ ਭੈਣ ਪਰਦੇਸਣ ਨੂੰ, ਵੀਰਾ ਭੁੱਲ ਕੇ ਗੁੱਸੇ ਨਾ ਹੋਈਂ ਭੈਣ ਪਰਦੇਸਣ ਨੂੰ। ਮੈਂ ਵੀ ਭੁੱਲ ਕੇ ਮੰਦਾ ਨਾ ਬੋਲਾਂ, ਕਰਮਾਂ ਦੇ ਵੀਰ ਮਿਲਦੇ। ਮੈਂ ਵੀ ਭੁੱਲ ਕੇ ਮੰਦਾ ਨਾ ਬੋਲਾਂ, ਕਰਮਾਂ ਦੇ ਵੀਰ ਮਿਲਦੇ। ਬਠਿੰਡੇ ਤੋਂ ਜਦ ਚੱਲੀ ਗੱਡੀ, ਤੁਰ ਪਹੁੰਚੀ ਪਟਿਆਲੇ, ਨੀ ਸਰ੍ਹੋਂ ਦੇ ਫੁੱਲ ਵਾਏ ਵਾਏ ਕਰਦੇ, ਕਣਕਾਂ ਲੈਣ ਹੁਲਾਰੇ। ਵੀਰ ਦੇ ਕੁੜਤੇ ਦੇ ਕਾਜ ਕਰੀਂ ਮੁਟਿਆਰੇ, ਵੀਰ ਦੇ ਕੁੜਤੇ ਦੇ ਕਾਜ ਕਰੀਂ ਮੁਟਿਆਰੇ, ਵੀਰ ਦੇ ਕੁੜਤੇ ਦੇ ਕਾਜ ਕਰੀਂ ਮੁਟਿਆਰੇ, ਵੀਰ ਦੇ ਕੁੜਤੇ ਦੇ। ਵੀਰਾ ਕੱਲੀ ਓ ਭੈਣ ਘਰ ਤੇਰੇ, ਟਿਕਟਾਂ ਦੀ ਲੈ ਦੇ ਕੁੜਤੀ। ਵੀਰਾ ਕੱਲੀ ਓ ਭੈਣ ਘਰ ਤੇਰੇ, ਟਿਕਟਾਂ ਦੀ ਲੈ ਦੇ ਕੁੜਤੀ। ਕੱਲੀ ਭੈਣ ਨਾ ਕਿਸੇ ਦੇ ਹੋਵੇ, ਟਿਕਟਾਂ ਦੀ ਮੰਗੇ ਕੁੜਤੀ। ਕੱਲੀ ਭੈਣ ਨਾ ਕਿਸੇ ਦੇ ਹੋਵੇ, ਟਿਕਟਾਂ ਦੀ ਮੰਗੇ ਕੁੜਤੀ।